ਘਰਾਂ ਦੀ ਕੀਮਤ ਕਹਿੰਦੇ ਹੁਣ ਬਾਇਰਸ ਲਈ ਵਧੀਆ ਹੈ।
ਬਹੁਤ ਜੀ ਬਹੁਤ। ਇਸ ਟਾਈਮ ਇੰਟਰਸਟ ਰੇਟ ਤੁਸੀਂ ਦੇਖੋ, ਨਵਾਂ ਇੰਟਰਸਟ ਰੇਟ ਆਇਆ ਮਾਰਕੀਟ 'ਚ ਜਿਹਨੇ ਸਾਰਾ ਮਾਰਕੀਟ ਹਿਲਾਤਾ।
ਗ੍ਰੈਨੀ ਹੋਮ, ਜਿਹੜੇ ਗ੍ਰੈਨੀ ਫਲੈਟ ਸੀਗੇ, ਉਹ ਵੀ ਮੇਰੇ ਖਿਆਲ ਆਪਾਂ ਭੁੱਲ ਕੇ ਵੱਡਾ ਘਰ ਲੈ ਸਕਦੇ ਹਾਂ।
ਦੋਨੋਂ ਆਪਸ਼ਨਾਂ ਨੇ ਜੀ, ਹਰ ਇੱਕ ਕਿਸੇ ਦਾ।
ਈਜ਼ੀ ਆਪਸ਼ਨ ਹੈ ਦੋਨੋਂ।
ਈਜ਼ੀ, ਦੋਨੋਂ ਈਜ਼ੀ ਆਪਸ਼ਨ ਹੈ। ਕਿਸੇ ਦਾ ਹੁੰਦਾ ਹੈ ਡ੍ਰੀਮ ਹੁੰਦਾ ਕਿ ਮੈਂ ਵੱਡਾ ਲਵਾਂ, ਕਿਸੇ ਦਾ ਇਹ ਹੁੰਦਾ ਕਿ ਮੇਰਾ ਹੋਮ ਐਂਡ ਇਨਕਮ ਬਣ ਜੇ।
ਤੇ ਈਅਰ ਜਾਣ ਵਾਲਾ ਹੈ ਤੇ ਕਿੰਨਾ ਕੁ ਫਰਕ ਪਾਇਆ ਹੈ ਗਵਰਨਮੈਂਟ ਨੇ ਘਰ ਲੈਣ ਦੇ ਲਈ ਜਾਂ ਕਮਰਸ਼ੀਅਲ ਪ੍ਰਾਪਰਟੀ ਲੈਣ ਦੇ ਲਈ, ਬੈਂਕਾਂ ਨੇ ਕਿੰਨੀ ਕੁ ਤੁਹਾਨੂੰ ਸੌਖਾ ਕਰਤਾ ਹੈ?
ਹੁਣ ਜਿਵੇਂ ਜਿਵੇਂ ਆਪਾਂ ਦੇਖਿਆ ਕਿ ਆਪਣਾ OCR ਡਿੱਗਦਾ ਜਾ ਰਿਹਾ, ਉੱਦਾਂ ਉੱਦਾਂ ਹੀ ਆਪਣੇ ਘਰਾਂ ਦੇ ਇੰਟਰਸਟ ਰੇਟ ਜਿੱਥੇ ਉਹ 5.5 ਸੀਗੇ, ਇਸ ਟਾਈਮ 4 ਤੋਂ ਵੀ ਥੱਲੇ ਆ ਰਹੇ ਨੇ। ਹਾਲੇ ਤਾਂ ਹੋਰ ਵੀ ਵਧੀਆ ਪ੍ਰੈਡਿਕਸ਼ਨ ਹੋ ਰਹੀ ਹੈ ਕਿ ਅੱਗੇ ਹੋਰ ਥੱਲੇ ਗਿਰਨਗੇ।
ਦੋ ਵੇ ਦਿਖਾਏ ਆ ਤੁਸੀਂ ਰਸਤੇ ਦੋ, ਗ੍ਰੈਨੀ ਫਲੈਟ ਤੇ 3 ਜਾਂ 2 ਬੈੱਡਰੂਮ ਘਰ। ਲੋਕਾਂ ਲਈ ਸੌਖਾ ਰਸਤਾ ਕਿਹੜਾ ਹੈ?
ਪ੍ਰੋਪਰ ਵੇ ਨਾਲ, ਵਧੀਆ ਤਰੀਕੇ ਨਾਲ ਯੂਟਿਲਾਈਜ਼ ਕਰੋ, ਇਕੁਇਟੀ ਖਰੀਦ ਕੇ ਆਪਣਾ ਤੁਸੀਂ ਇਨਵੈਸਟਮੈਂਟ ਕਰ ਲਓ। ਠੀਕ ਹੈ, ਜਿਹਦੇ 'ਚ ਤੁਸੀਂ ਆਪਣਾ ਜਿਹੜਾ ਹੈਗਾ ਰੈਂਟਲ ਇਨਕਮ ਜਿਹੜਾ ਹੈਗਾ ਤੁਸੀਂ ਯੀਲਡ ਕਰ ਸਕਦੇ ਹੋ, ਲੌਂਗ ਰਨ ਵਾਸਤੇ ਬਹੁਤ ਫਾਇਦੇਮੰਦ ਹੈ। ਮੈਂ ਅਗੇਨ ਕਹੂੰਗਾ, ਹਰ ਇੱਕ ਬੰਦੇ ਦੀ ਡਿਫਰੈਂਟ ਨੀਡ ਨੇ ਕਿ ਕੀ ਕਰਨਾ ਚਾਹੁੰਦੇ ਨੇ, ਕੀ ਅਚੀਵਮੈਂਟ ਹੈ, ਉਹੀ ਅਸੀਂ ਇੱਥੇ ਫਿਗਰ ਆਊਟ ਕਰਦੇ ਹਾਂ।
ਆਲ ਓਵਰ ਹਾਲਾਤ ਕੀ ਚੱਲ ਰਹੇ ਕੰਟਰੀ ਦੇ ਘਰ ਲੈਣ ਦੇ, ਘਰ ਵੇਚਣ ਦੇ ਬਾਬਤ?
ਹੁਣ ਆਪਾਂ ਦਾ ਜੇ ਘਰ ਲੈਣਾ ਹੈ, ਹੁਣ ਤੁਸੀਂ ਰਿਸੈਸ਼ਨ ਹੈ, ਨਹੀਂ ਲਊਂਗਾ, ਅਗਲੇ ਸਾਲ ਲਊਂਗਾ, ਕਿ ਕਦ ਤੱਕ ਵੇਟ ਕਰਾਂਗੇ? ਤੁਸੀਂ ਇਹਦਾ ਜਿਹੜਾ New Zealand ਦਾ ਗ੍ਰਾਫ ਚੱਕ ਕੇ ਦੇਖ ਲਓ ਘਰਾਂ ਦਾ, ਉਹ ਹਮੇਸ਼ਾ ਉੱਪਰ ਹੀ ਗਿਆ। ਥੋੜੇ ਡਿਪ ਹਰ ਕਿਸੇ ਚ ਆਉਂਦਾ, ਕਰੈਕਸ਼ਨ ਹਰ ਕਿਸੇ ਮਾਰਕੀਟ ਚ ਆਉਂਦੀ ਹੈ, ਬਟ ਕਰੈਕਸ਼ਨ ਤੋਂ ਬਾਅਦ ਉਹ ਉੱਪਰ ਹੀ ਜਾ ਰਿਹਾ। ਘਰ ਲੈਣ ਵਾਸਤੇ ਇਸ ਟਾਈਮ ਪਰਫੈਕਟ ਟਾਈਮ ਹੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੰਜਾਬੀਆਂ ਦਾ ਹਰਮਨ ਪਿਆਰਾ ਰੇਡੀਓ ਸਾਡਲ ਰੇਡੀਓ, ਮੈਂ ਹਾਂ ਲਾਡੀ ਸਿੰਘ ਪਟਿਆਲਾ। ਕਹਿੰਦੇ New Zealand ਦੇ ਵਿੱਚ ਘਰ ਉੱਪਰ ਥੱਲੇ ਚੱਲ ਰਹੇ ਹੈ। ਪਿਊਸ਼ ਲੁਬਾਣਾ ਜੀ ਮੇਰੇ ਨਾਲ ਨੇ from Omega Financial Services. Omega Financial Service ਨੂੰ ਅੱਜ ਕੱਲ੍ਹ ਵੱਡੇ ਪੈਮਾਨੇ ਤੇ ਲੋਕ ਜਾਣਦੇ ਨੇ। ਬੜੇ ਹੀ ਜ਼ਮੀਨੀ ਪੱਧਰ ਤੋਂ ਸ਼ੁਰੂ ਕੀਤਾ ਤੇ ਬੜੇ ਹੀ ਅੱਛੇ ਮਿਆਰ ਤੇ ਓਮੇਗਾ ਫਾਈਨੈਂਸ਼ੀਅਲ ਸਰਵਿਸਿਜ਼ ਖੜ੍ਹੀ ਅੱਜ। ਕੁਲਵੀਰ ਕਨਕਾਰਾ, ਪਿਊਸ਼ ਲੁਬਾਣਾ ਤੇ ਉਹਨਾਂ ਦੀ ਇੰਟਾਇਰ ਟੀਮ। ਤੇ ਘਰਾਂ ਦੀ ਆਪਾਂ ਗੱਲ ਚੱਲ ਰਹੀ ਸੀ, ਮੈਂ ਦੁਬਾਰਾ ਆਪਣੀ ਗੱਲ ਤੇ ਵਾਪਸ ਆਵਾਂ ਜੀ। ਘਰਾਂ ਦੀ ਕੀਮਤ ਕਹਿੰਦੇ ਹੁਣ ਬਾਇਰਸ ਲਈ ਵਧੀਆ ਹੈ।
ਬਹੁਤ ਜੀ ਬਹੁਤ। ਸਤਿ ਸ਼੍ਰੀ ਅਕਾਲ ਸਾਰੇ ਦਰਸ਼ਕਾਂ ਨੂੰ, ਸਾਨੂੰ ਦੇਖਦੇ ਜਿਹੜੇ ਦੇਖ ਰਹੇ ਨੇ। ਘਰਾਂ ਦੀ ਗੱਲ ਕਰ ਰਹੇ ਹੋ, ਓਬਵੀਅਸਲੀ ਹੁਣ ਆਪਾਂ ਮਾਰਕੀਟ ਦੇਖ ਰਹੇ ਕਿ ਬਾਇਰਸ ਦੀ ਹੀ ਮਾਰਕੀਟ ਹੈ।
ਬਿਲਕੁਲ ਬਾਇਰਸ ਦੀ ਮਾਰਕੀਟ ਹੈ ਜੀ।
ਕਿਉਂਕਿ ਇਸ ਟਾਈਮ ਇੰਟਰਸਟ ਰੇਟ ਤੁਸੀਂ ਦੇਖੋ, ਨਵਾਂ ਇੰਟਰਸਟ ਰੇਟ ਆਇਆ ਮਾਰਕੀਟ 'ਚ ਜਿਹਨੇ ਸਾਰਾ ਮਾਰਕੀਟ ਹਿਲਾਤਾ। 3.99 ਜਿਹੜਾ ਹੈਗਾ 1 ਈਅਰ ਜਾਂ 2 ਸਾਲ ਲਈ ਤੁਸੀਂ ਬੁੱਕ ਕਰ ਸਕਦੇ ਹੋ। ਤੇ ਉਹਦੇ ਨਾਲ ਕੀ ਹੋ ਰਿਹਾ ਕਿ ਜਿਹੜੇ ਹੋਮਸ ਬਾਇਰ ਨੇ, ਉਹਨਾਂ ਦੀ ਕਪੈਸਿਟੀ ਜਿਹੜੀ ਬੋਰੋਇੰਗ ਦੀ ਉਹ ਜ਼ਿਆਦਾ ਹੋ ਚੁੱਕੀ ਹੈ, ਠੀਕ ਹੈ। ਤੇ ਜਿਹੜੇ ਜਿਹੜੇ ਆਪਣੇ ਐਗਜ਼ਿਸਟਿੰਗ ਹੋਮ ਬਾਇਰਸ ਨੇ, ਜਿਹੜੇ ਜਿਨ੍ਹਾਂ ਕੋਲ ਘਰ ਆਲਰੇਡੀ ਹੈਗੇ ਨੇ, ਉਹਨਾਂ ਵਾਸਤੇ ਥੋੜਾ ਰਿਲੀਫ ਜਿਹੜਾ ਹੁੰਦਾ, ਜਿਹਨੂੰ ਸੌਖਾ ਹੋ ਗਿਆ।
ਸੌਖਾ ਹੋ ਗਿਆ। ਮਤਲਬ ਹੁਣ ਤੁਸੀਂ ਦੂਜੇ ਘਰ ਦੇ ਵੀ ਜੰਪ ਮਾਰ ਸਕਦੇ ਹੋ।
ਤੁਸੀਂ ਦੂਜਾ ਘਰ ਵੀ ਲੈ ਸਕਦੇ ਹੋ, ਤੁਸੀਂ ਆਪਣੀ ਪੇਮੈਂਟ ਇੰਕਰੀਜ਼ ਕਰਕੇ ਜਾਂ ਸੇਮ ਰੱਖ ਕੇ ਛੇਤੀ ਘਰ ਪੇ ਆਫ ਕਰ ਸਕਦੇ ਹੋ। ਬਹੁਤ ਜ਼ਿਆਦਾ ਆਪਸ਼ਨਸ ਤੁਹਾਡੇ ਕੋਲ ਆ ਜਾਂਦੇ।
ਪਿਊਸ਼ ਜੀ, ਮੈਂ ਇੱਥੇ ਵੀ ਕਹਿਣਾ ਚਾਹਾਂਗਾ ਕਿ ਗ੍ਰੈਨੀ ਹੋਮ ਜਿਹੜੇ ਗ੍ਰੈਨੀ ਫਲੈਟ ਸੀਗੇ, ਉਹ ਵੀ ਮੇਰੇ ਖਿਆਲ ਆਪਾਂ ਭੁੱਲ ਕੇ ਵੱਡਾ ਘਰ ਲੈ ਸਕਦੇ ਹਾਂ ਹੁਣ ਤਾਂ।
ਹਾਂਜੀ ਹਾਂਜੀ
ਜਿਹੜੀ ਸਥਿਤੀ ਗਵਰਨਮੈਂਟ ਨੇ ਬਣਾ ਦਿੱਤੀ ਹੈ ਤੇ ਜਿਸ ਕਿਸੇ ਨੂੰ ਲੋੜ ਹੈ, ਓਮੇਗਾ ਫਾਈਨੈਂਸ਼ੀਅਲ ਸਰਵਿਸਿਜ਼ ਨਾਲ ਰਾਬਤਾ ਕਰ ਸਕਦਾ ਹੈ।
ਬਿਲਕੁਲ।
ਤੇ ਉਹ ਰਾਬਤਾ ਲੋਕਾਂ ਦੇ ਮੈਨੂੰ ਲੱਗਦਾ ਕੰਮ ਵੀ ਆਊਗਾ। ਗ੍ਰੈਨੀ ਫਲੈਟ ਵਾਲਾ ਕੰਮ ਖਤਮ ਕਰਕੇ ਆਪਾਂ ਦੂਜਾ ਘਰ ਈਜ਼ੀਲੀ ਹੁਣ ਲੈ ਸਕਦੇ ਹਾਂ।
ਹਾਂਜੀ, ਦੋਨੋਂ ਆਪਸ਼ਨਾਂ ਨੇ ਜੀ, ਹਰ ਇੱਕ ਕਿਸੇ ਦਾ।
ਈਜ਼ੀ ਆਪਸ਼ਨ ਹੈ ਦੋਨੋਂ।
ਈਜ਼ੀ, ਦੋਨੋਂ ਈਜ਼ੀ ਆਪਸ਼ਨ ਹੈ। ਕਿਸੇ ਦਾ ਹੁੰਦਾ ਹੈ, ਡ੍ਰੀਮ ਹੁੰਦਾ ਹੈ ਕਿ ਮੈਂ ਵੱਡਾ ਲਵਾਂ, ਕਿਸੇ ਦਾ ਇਹ ਹੁੰਦਾ ਕਿ ਮੇਰਾ ਹੋਮ ਐਂਡ ਇਨਕਮ ਬਣ ਜੇ। ਹਰ ਇੱਕ ਇੱਕ ਬੰਦੇ ਦੀ ਵੱਖਰੀ ਵੱਖਰੀ ਨੀਡ ਹੁੰਦੀ ਹੈ, ਹਰ ਇੱਕ ਦੀ ਕਿਸੇ ਦੀ ਰਿਕੁਆਇਰਮੈਂਟ। ਕਿਸੇ ਨੂੰ ਚਾਹੀਦਾ ਕਿ ਮੇਰੇ ਨਾਲ ਨਾਲ ਪੈਸਾ ਵੀ ਆਉਂਦਾ ਰਹੇ, ਕਿਸੇ ਨੂੰ ਚਾਹੀਦਾ ਵੱਡਾ ਘਰ ਚਾਹੀਦਾ। ਬਟ ਇਹੀ ਚੀਜ਼ ਹੈ ਕਿ ਜਦ ਤੱਕ ਉਹ ਸਾਡੇ ਨਾਲ ਡਿਸਕਸ ਨਹੀਂ ਕਰਨਗੇ ਤੇ ਅਸੀਂ ਉਹਨਾਂ ਨੂੰ ਫਿਰ ਨਹੀਂ ਹੈਲਪ ਕਰ ਸਕਦੇ ਜੇ।
2025 ਦੇ ਵਿੱਚ ਰੇਟ ਕੀ ਸੀ? ਹੁਣ ਤਾਂ ਈਅਰ ਜਾ ਰਿਹਾ ਹੈ। ਆਪਾਂ ਨਵੰਬਰ ਦੇ ਆਲਮੋਸਟ ਫਸਟ ਵੀਕ 'ਚ ਗੱਲ ਕਰ ਰਹੇ ਹਾਂ। ਤੇ ਈਅਰ ਜਾਣ ਵਾਲਾ ਹੈ, ਤੇ ਕਿੰਨਾ ਕੁ ਫਰਕ ਪਾਇਆ ਹੈ ਗਵਰਨਮੈਂਟ ਨੇ ਘਰ ਲੈਣ ਦੇ ਲਈ ਜਾਂ ਕਮਰਸ਼ੀਅਲ ਪ੍ਰਾਪਰਟੀ ਲੈਣ ਦੇ ਲਈ? ਬੈਂਕਾਂ ਨੇ ਕਿੰਨੀ ਕੁ ਤੁਹਾਨੂੰ ਸੌਖਾ ਕਰਤਾ ਹੈ?
ਹੁਣ ਦੇਖੋ ਜੀ, ਜੇ ਤੁਸੀਂ ਸਟਾਰਟਿੰਗ ਆਫ the year ਦੇਖੋ, OCR ਜਿਹੜਾ ਹੈਗਾ ਕਿੱਥੋਂ 3.5 ਤੋਂ ਲੈ ਕੇ ਹੌਲੀ ਹੌਲੀ ਗਿਰਦਾ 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 ਇਸ ਟਾਈਮ ਮਤਲਬ ਕਿ 2.5 ਤੇ ਆ ਗਿਆ।
2.5 ਤੇ ਆ।
ਹਾਂਜੀ, ਤੇ ਉਹ ਜਿਹੜਾ ਹੈਗਾ ਕਿ OCR ਡਿੱਗਣ ਨਾਲ ਕੀ ਹੁੰਦਾ ਕਿ ਜਿਹੜੇ ਬੈਂਕ ਦੇ ਜਿਹੜੇ ਹਾਈ ਇੰਟਰਸਟ ਹੁੰਦੇ ਨਾ, ਚਾਹੇ ਉਹ ਪਰਸਨਲ ਲੋਨ ਹੋਵੇ, ਕਾਰ ਲੋਨ ਹੋਵੇ, ਘਰਾਂ ਦੇ ਲੋਨ ਹੋਵੇ, ਉਹ ਸਾਰੇ ਐਡਜਸਟ ਹੁੰਦੇ ਆ, because ਕਿਉਂਕਿ ਬੈਂਕ ਵੀ ਜਿਹੜਾ ਹੈਗਾ ਬੋਰੋਇੰਗ ਕਿੱਥੋਂ ਦਾ ਕਿੱਥੋਂ ਲੈਂਦਾ ਹੀ ਹੈ ਔਰ ਉਹਦਾ ਸਾਰਾ ਸਿੱਧਾ ਇਫੈਕਟ ਪੈਂਦਾ ਗਵਰਨਮੈਂਟ ਦੀ ਪਾਲਿਸੀਜ਼ ਤੇ ਤੇ OCR ਤੇ, ਠੀਕ ਹੈ ਨਾ? ਤੇ ਹੁਣ ਜਿਵੇਂ ਜਿਵੇਂ ਆਪਾਂ ਦੇਖਿਆ ਕਿ ਆਪਣਾ OCR ਡਿੱਗਦਾ ਜਾ ਰਿਹਾ, ਉੱਦਾਂ ਉੱਦਾਂ ਹੀ ਆਪਣੇ ਘਰਾਂ ਦੇ ਇੰਟਰਸਟ ਰੇਟ ਜਿੱਥੇ ਉਹ 5.5 ਸੀਗੇ, ਇਸ ਟਾਈਮ 4 ਤੋਂ ਵੀ ਥੱਲੇ ਆ ਰਹੇ ਨੇ। ਹਾਲੇ ਤਾਂ ਹੋਰ ਵੀ ਵਧੀਆ ਪ੍ਰੈਡਿਕਸ਼ਨ ਹੋ ਰਹੀ ਹੈ ਕਿ ਅੱਗੇ ਹੋਰ ਥੱਲੇ ਗਿਰਨਗੇ। ਹਾਂ।
ਤੁਸੀਂ ਇੱਕ ਛੋਟਾ ਜਿਹਾ ਮੇਰਾ ਸਵਾਲ ਹੈ ਕਿ ਦੋ ਵੇ ਦਿਖਾਏ ਆ ਤੁਸੀਂ ਰਸਤੇ ਦੋ, ਗ੍ਰੈਨੀ ਫਲੈਟ ਤੇ 3 ਜਾਂ 2 ਬੈੱਡਰੂਮ ਘਰ। ਲੋਕਾਂ ਲਈ ਸੌਖਾ ਰਸਤਾ ਕਿਹੜਾ ਹੈ ਜਿਹੜੇ ਇੱਥੇ 3-3 4-4 ਸਾਲ ਤੋਂ ਇੱਕ ਘਰ ਲੈ ਚੁੱਕੇ ਨੇ, ਆਲਮੋਸਟ ਉਹ ਕਾਫੀ ਪੈਸੇ ਬੈਂਕਾਂ ਨੂੰ ਦੇ ਚੁੱਕੇ ਨੇ, ਇਕਿਊਟੀ ਉਹਨਾਂ ਦੀ ਬਣ ਗਈ ਹੈ, ਸਿਰਫ ਤੁਹਾਡੇ ਕੋਲ ਆਉਣ ਦਾ ਟਾਈਮ ਹੈ ਵੀ ਓਮੇਗਾ ਨਾਲ ਰਾਬਤਾ ਕਿਵੇਂ ਕਰੀਏ? ਉਹ ਰਸਤੇ ਦੱਸ ਦਿਓ, ਦੋਨਾਂ ਚੋਂ ਸੌਖਾ ਰਸਤਾ ਕਿਹੜਾ?
ਦੇਖੋ ਜੀ, ਹਮੇਸ਼ਾ ਇਹ ਕਿਹਾ ਗਿਆ ਹੈ ਕਿ ਜੇ ਤੁਹਾਡੀ ਇਕੁਇਟੀ ਤੁਸੀਂ ਬਣਾ ਕੇ ਰੱਖੀ ਹੋਈ ਹੈ, ਉਹਨੂੰ ਤੁਹਾਨੂੰ ਕੋਈ ਜਿਹੜਾ ਹੈਗਾ ਬੈਨੀਫਿਟ ਨਹੀਂ ਦੇ ਰਹੀ ਹੈ ਨਾ, ਉਹ ਉੱਥੇ ਪਈ ਹੈ ਕਿ ਉਹਦਾ ਕੋਈ ਯੂਟਿਲਾਈਜ਼ ਨਹੀਂ ਹੋ ਰਿਹਾ। ਜੇ ਤੁਸੀਂ ਉਹਨੂੰ ਇੱਕ ਪ੍ਰੋਪਰ ਵੇ ਨਾਲ, ਵਧੀਆ ਤਰੀਕੇ ਨਾਲ ਯੂਟਿਲਾਈਜ਼ ਕਰੋ, ਇਕੁਇਟੀ ਖਰੀਦ ਕੇ ਆਪਣਾ ਤੁਸੀਂ ਇਨਵੈਸਟਮੈਂਟ ਕਰ ਲਓ, ਠੀਕ ਹੈ, ਜਿਹਦੇ ਚ ਤੁਸੀਂ ਆਪਣਾ ਜਿਹੜਾ ਹੈਗਾ ਰੈਂਟਲ ਇਨਕਮ ਜਿਹੜਾ ਹੈਗਾ ਤੁਸੀਂ ਯੀਲਡ ਕਰ ਸਕਦੇ ਹੋ, ਲੌਂਗ ਰਨ ਵਾਸਤੇ ਬਹੁਤ ਫਾਇਦੇਮੰਦ ਹੈ।
ਫਾਇਦੇਮੰਦ।
ਠੀਕ ਹੈ ਨਾ? ਤੇ ਇਕੁਇਟੀ ਤੁਸੀਂ ਹੁਣ ਕਈ ਲੋਕੀ ਜੇ ਇਕੁਇਟੀ ਇੰਨੀ ਤੁਸੀਂ ਬਣਾ ਚੁੱਕੇ, ਕਈ ਲੋਕੀ ਉਹਨਾਂ ਚੋਂ ਡਿਫਰੈਂਟ ਆਪਸ਼ਨ ਹੋਏਗਾ ਕਿ ਨਹੀਂ, ਸਾਨੂੰ ਰੈਂਟਲ ਵਗੈਰਾ ਨਹੀਂ ਚਾਹੀਦਾ, ਬਟ ਸਾਨੂੰ ਵੱਡਾ ਘਰ ਚਾਹੀਦਾ। ਉਹ ਉਹਨੂੰ ਇਸ ਟਾਈਮ ਵੇਚਣਗੇ ਮਾਰਕੀਟ 'ਚ, ਆਪਣੀ ਇਕੁਇਟੀ ਰਿਲੀਜ਼ ਕਰਾਉਣਗੇ ਤੇ ਉਹ ਆਪਣਾ ਜਿਹੜਾ ਹੈਗਾ ਨੈਕਸਟ ਘਰ ਵਧੀਆ ਡਿਪੋਜ਼ਿਟ ਤੇ ਲੈ ਸਕਦੇ ਨੇ। ਸੋ ਇਕੁਇਟੀ ਦੇ ਨਾਲ ਬੋਥ ਵੇਜ਼ ਕੰਮ ਹੋ ਸਕਦਾ। ਉਹੀ ਮੈਂ ਅਗੇਨ ਕਹੂੰਗਾ, ਹਰ ਇੱਕ ਬੰਦੇ ਦੀ ਡਿਫਰੈਂਟ ਨੀਡ ਨੇ ਕਿ ਕੀ ਕਰਨਾ ਚਾਹੁੰਦੇ ਨੇ, ਕੀ ਅਚੀਵਮੈਂਟ ਹੈ, ਉਹੀ ਅਸੀਂ ਇੱਥੇ ਫਿਗਰ ਆਊਟ ਕਰਦੇ ਹਾਂ। ਸਾਡੇ ਕੋਲ ਕਲਾਇੰਟ ਆਉਂਦੇ ਆ, ਉਹ ਪਹਿਲੇ ਇਹੀ ਸੋਚ ਕੇ ਰਹਿੰਦੇ ਆ ਕਿ ਹਾਂ, ਅਸੀਂ ਘਰ ਵੇਚ ਕੇ ਹੁਣ ਸਾਨੂੰ ਦੂਜਾ ਲੈਣਾ ਪਏਗਾ। ਕਈ ਵਾਰੀ ਅਸੀਂ ਜਿਹੜਾ ਲਾਈਕ ਆਊਟ ਆਫ 6, ਲਾਈਕ 100 ਦੇ ਵਿੱਚੋਂ 60% ਅਸੀਂ ਚੇਂਜ ਕਰ ਦਿੰਦੇ, ਨਹੀਂ ਉਹ ਵੀ ਰੱਖਿਆ, ਅਸੀਂ ਨਵਾਂ ਵੀ ਲੈ ਲਿਆ।
ਕਿਉਂਕਿ ਉਹਨਾਂ ਨੂੰ ਪਤਾ ਨਹੀਂ ਹੈ। ਹੁਣ ਜਦ ਤੱਕ ਤੁਸੀਂ ਉਹਨਾਂ ਨੂੰ ਗਾਈਡ ਨਹੀਂ ਕਰੋਗੇ, ਉਹਨਾਂ ਦੇ ਨੰਬਰਸ ਨਹੀਂ ਦੇਖੋਗੇ, ਕਲਾਇੰਟ ਨੂੰ ਦੱਸੋਗੇ ਨਹੀਂ ਕਿ ਇਹ ਤੁਸੀਂ ਕਰ ਸਕਦੇ ਹੋ, ਉਦੋਂ ਤੱਕ ਉਹਨਾਂ ਨੂੰ ਨਹੀਂ ਪਤਾ ਚੱਲੇਗਾ।
ਦੋਸਤੋ, ਇਸ ਵੀਡੀਓ ਵਿੱਚ ਅਗਰ ਤੁਸੀਂ ਗੱਲ ਨਾ ਕਰ ਪਾਏ, ਐਵਰੀ ਡੇ ਰੇਡੀਓ ਸਾਡੇਆਲਾ ਦੇ ਫੇਸਬੁੱਕ ਤੇ ਇਹਨਾਂ ਦੀ ਐਡ ਚੱਲਦੀ ਹੈ। ਕੁਲਵੀਰ ਕਨਕਾਰਾ ਦਾ ਵੀ ਕੰਟੈਕਟ ਨੰਬਰ ਹੈ, ਪਿਊਸ਼ ਲੁਬਾਣਾ ਦਾ ਵੀ ਕੰਟੈਕਟ ਨੰਬਰ ਹੈ। ਅੱਛਾ, ਮੈਨੂੰ ਸਿਰਫ ਇੱਕ ਗੱਲ ਦੱਸੋ, ਆਲ ਓਵਰ ਹਾਲਾਤ ਕੀ ਚੱਲ ਰਹੇ ਹਨ ਕੰਟਰੀ ਦੇ, ਘਰ ਲੈਣ ਦੇ, ਘਰ ਵੇਚਣ ਦੇ ਬਾਬਤ? ਕਿਉਂ ਕਰਕੇ ਤੁਹਾਡਾ ਐਕਸਪੀਰੀਅੰਸ ਬਹੁਤ ਵੱਡਾ ਹੈ, ਤੁਸੀਂ ਕਾਫੀ ਲੋਕਾਂ ਨੂੰ ਰੂਟੀਨ 'ਚ ਮਿਲਦੇ ਹੋ, ਘਰ ਵੇਚਣ ਵਾਲਿਆਂ ਨੂੰ ਵੀ ਤੇ ਲੈਣ ਵਾਲਿਆਂ ਨੂੰ ਵੀ। ਆਲ ਓਵਰ ਸਥਿਤੀ ਕੀ ਚੱਲ ਰਹੀ ਹੈ ਇਸ ਟਾਈਮ?
ਦੇਖੋ ਜੀ, New Zealand ਜਿਹੜਾ ਕਹਿੰਦੇ ਨਾ ਰਿਸੈਸ਼ਨ ਚ ਹੈ, ਰਿਸੈਸ਼ਨ ਹੈ, ਮੈਂ ਤਾਂ 2008 ਦਾ ਆਇਆ, ਮੈਨੂੰ ਤਾਂ ਲੱਗਦਾ ਰਿਸੈਸ਼ਨ ਤੋਂ ਅੱਜ ਤੱਕ ਨਿਕਲਿਆ ਹੀ ਕਦੇ ਨਹੀਂ।
ਨਿਕਲੇ।
ਠੀਕ ਹੈ ਨਾ? ਇਹ ਜਿਹੜੀ ਗੱਲਾਂ ਹੈ ਨਾ, ਰਿਸੈਸ਼ਨ ਚ ਆਇਆ ਹੈ, ਇਹ ਹੋ ਰਿਹਾ, ਇਹ ਉਹ ਜਿਹੀ ਹੈ ਜਿਵੇਂ ਸਰਦੀ ਹੈ, ਜਿੰਨਾ ਤੁਸੀਂ ਫੀਲ ਕਰੋਗੇ ਓਨਾ ਜ਼ਿਆਦਾ ਹੈ। ਤੁਹਾਡਾ ਤੁਸੀਂ ਕੰਮ ਵਧੀਆ ਕਰ ਰਹੇ ਹੋ, ਵਧੀਆ ਜੌਬਸ ਨੇ, ਤੁਸੀਂ ਆਪਣੇ ਬਿੱਲ ਪੇ ਕਰ ਰਹੇ ਹੋ, ਖਾ ਵਧੀਆ ਰਹੇ ਹੋ, ਠੀਕ ਰਹੇ ਹੋ ਤੇ ਸਾਰਾ ਸਟੇਬਲ ਹੈ, ਠੀਕ ਹੈ। ਹੁਣ ਆਪਾਂ ਦਾ ਜੇ ਘਰ ਲੈਣਾ ਹੈ, ਹੁਣ ਤੁਸੀਂ ਰਿਸੈਸ਼ਨ ਹੈ, ਨਹੀਂ ਲਊਂਗਾ, ਅਗਲੇ ਸਾਲ ਲਊਂਗਾ, ਕਿ ਕਦ ਤੱਕ ਵੇਟ ਕਰਾਂਗੇ?
ਬਿਲਕੁਲ ਠੀਕ।
ਘਰਾਂ ਦੇ ਪ੍ਰਾਈਸ ਠੀਕ ਹੈ, ਥੋੜ੍ਹਾ ਜਿਹਾ ਵਿੱਚ ਹੁਣ ਜਿਹੜਾ ਸੀਗਾ ਪੀਕ ਸੀਗਾ, ਠੀਕ ਹੈ, ਹੁਣ ਕਰੈਕਸ਼ਨ ਹੋ ਚੁੱਕੀ ਹੈ ਮਾਰਕੀਟ ਦੀ, ਹੁਣ ਇਹਨੇ ਫੇਰ ਵਾਪਸ ਤੋਂ ਉੱਪਰ ਚੜ੍ਹਨਾ। ਤੁਸੀਂ ਇਹਦਾ ਜਿਹੜਾ New Zealand ਦਾ ਗ੍ਰਾਫ ਚੱਕ ਕੇ ਦੇਖ ਲਓ ਘਰਾਂ ਦਾ, ਉਹ ਹਮੇਸ਼ਾ ਉੱਪਰ ਹੀ ਗਿਆ। ਥੋੜ੍ਹੇ ਡਿਪ ਹਰ ਕਿਸੇ 'ਚ ਆਉਂਦਾ, ਕਰੈਕਸ਼ਨ ਹਰ ਕਿਸੇ ਮਾਰਕੀਟ 'ਚ ਆਉਂਦੀ ਹੈ, ਬਟ ਕਰੈਕਸ਼ਨ ਤੋਂ ਬਾਅਦ ਉਹ ਉੱਪਰ ਹੀ ਜਾ ਰਿਹਾ।
ਪਰ ਤੁਹਾਡੀ ਗੱਲਾਂ ਤੋਂ ਮੈਂ ਅਨੁਮਾਨ ਲਾ ਰਿਹਾ ਕਿ ਇਸ ਟਾਈਮ ਫੁੱਲ ਜਿਹੜਾ ਟਾਈਮ ਹੈ ਉਹ ਬਾਇਰਸ ਦੇ ਲਈ ਹੈ।
ਬਿਲਕੁਲ ਜੀ ਬਿਲਕੁਲ, ਘਰ ਲੈਣ ਵਾਸਤੇ ਇਸ ਟਾਈਮ ਪਰਫੈਕਟ ਟਾਈਮ ਹੈ। ਹਾਲੇ ਵੀ ਜਿਹੜਾ ਹੈਗਾ ਕਿ ਮਾਰਕੀਟ ਇੱਕਦਮ ਹੌਟ ਨਹੀਂ ਹੋਇਆ, ਇੰਟਰਸਟ ਰੇਟ ਹੁਣੇ ਹੁਣੇ ਬਾਹਰ ਆਏ ਨੇ ਜਿਹੜੇ ਲੋ ਰੇਟਸ ਨੇ, ਸੋ ਇਹ ਹੋਣਾ ਸ਼ੁਰੂ ਹੋ ਜਾਏਗਾ। ਸੋ ਮੇਰੀ ਪ੍ਰੈਡਿਕਸ਼ਨ ਇਹੀ ਰਹੇਗੀ ਕਿ ਮਿਡ ਨੈਕਸਟ ਈਅਰ ਤੋਂ you will start seeing ਕਿ ਹਾਇਰ ਜਾ ਰਿਹਾ।
ਹਾਇਰ ਜਾ ਬੈਨੀਫਿਟ ਵਾਲੇ ਪਾਸੇ ਜਾਵਾਂਗੇ।
ਆਲਰੇਡੀ ਮੈਂ ਹੁਣ ਏਜੰਟਸ ਨਾਲ ਗੱਲ ਕੀਤੀ ਹੈ। ਬਿਲਕੁਲ ਬਿਲਕੁਲ, ਮੈਂ ਹੁਣ ਜਿਹੜੇ ਏਜੰਟਸ ਨਾਲ ਗੱਲ ਕੀਤੀ ਹੈ ਤੇ ਉਹ ਸਾਰਿਆਂ ਨਾਲ ਮੈਨੂੰ ਇਹੀ ਰਿਸਪੌਂਸ ਰਿਹਾ ਕਿ ਆਕਸ਼ਨ ਰੂਮ ਜਿਹੜਾ ਹੁਣ ਭਰਨ ਲੱਗ ਗਿਆ, ਬਹੁਤ ਭਰਨ ਲੱਗ ਗਿਆ।
ਅੱਛਾ, ਭਰਨ ਲੱਗ ਗਏ।
ਕਿਉਂਕਿ ਦੂਜਾ ਇੱਕ ਇਹ ਵੀ ਦੇਖ ਲਓ ਤੁਸੀਂ, ਸਮਰਸ ਆ ਗਈਆਂ, ਰਾਈਟ, ਤੇ ਕ੍ਰਿਸਮਸ ਟਾਈਮ ਆ ਰਿਹਾ, ਨਿਊ ਈਅਰ ਆ ਰਿਹਾ, ਹਰ ਇੱਕ ਕਿਸੇ ਦੀ ਇਹ ਵੀ ਹੁੰਦੀ ਇੱਛਾ ਕਿ ਜਿਹੜਾ ਨਵਾਂ ਸਾਲ ਆਪਾਂ ਆਪਣੇ ਘਰ 'ਚ ਮਨਾਈਏ ਜਾਂ ਕ੍ਰਿਸਮਸ ਆਪਣੇ ਘਰ 'ਚ ਮਨਾਈਏ, ਛੁੱਟੀਆਂ ਆਪਣੇ ਘਰ 'ਚ ਮਨਾਈਏ। ਤੇ ਗਰਮੀਆਂ ਦਾ ਸੀਜ਼ਨ ਹਮੇਸ਼ਾ ਹੀ ਜਿਹੜਾ ਹੈਗਾ ਬਹੁਤ ਹੀ ਮਾਰਕੀਟ ਦੇ ਵਿੱਚ ਹੌਟ ਰਹਿੰਦਾ ਹੈ ਸੈਲਿੰਗ ਨੂੰ ਲੈ ਕੇ ਵਿੰਟਰਸ ਦੇ ਕੰਪੇਅਰ ਤੋਂ। ਤਾਂ ਇਹ ਮਾਰਕੀਟ ਜਿਹੜੀ ਇਸ ਟਾਈਮ ਹੈ ਜਿਹੜੀ ਹੈ ਪਿਕ ਕਰਨਾ ਆਲਰੇਡੀ ਸ਼ੁਰੂ ਕਰ ਚੁੱਕੀ ਹੈ।
ਦੋਸਤਾਂ ਮਿੱਤਰਾਂ ਨੂੰ ਵੀ ਦੱਸ ਦਈਏ, ਤੁਸੀਂ ਘਰ ਲੈਣਾ ਹੈ ਜਾਂ ਵੇਚਣਾ ਹੈ, ਜਾਂ ਤੁਹਾਡੇ ਬੈਂਕ ਦੀ ਕੋਈ ਦਿੱਕਤ ਪਰੇਸ਼ਾਨੀ ਹੈ, ਤੇ ਜਾਂ ਆਪਾਂ ਕਹਿੰਦੇ ਕਿ ਬੈਂਕ ਚੇਂਜ ਕਰਨਾ ਹੈ, ਜਿਹੜਾ ਤੁਹਾਨੂੰ ਬੈਂਕ ਬੈਨੀਫਿਟ ਦਿੰਦਾ ਉਹਨੂੰ ਕਹਿੰਦੇ ਰੀਫਾਈਨਾਂਸ।
ਹਾਂਜੀ, ਰੀਫਾਈਨਾਂਸ। ਹਾਂਜੀ ਹਾਂਜੀ, ਹਾਂ,
ਰੀਫਾਈਨਾਂਸ ਦਾ ਵੀ ਟਾਈਮ ਹੈਗਾ ਕਈਆਂ ਦਾ, ਉਹ ਵੀ ਰਾਬਤਾ ਕਰੋ ਤੁਸੀਂ ਪਿਊਸ਼ ਜੀ ਨਾਲ, ਇਹਨਾਂ ਦੀ ਟੀਮ ਦੇ ਨਾਲ।
ਬਿਲਕੁਲ
ਓਮੇਗਾ ਫਾਈਨੈਂਸ਼ੀਅਲ ਸਰਵਿਸਿਜ਼ ਦਾ ਨਾਮ ਯਾਦ ਰੱਖਣਾ, ਕਿਸੇ ਵੀ ਵਕਤ ਤੁਸੀਂ ਕਾਲ ਕਰ ਸਕਦੇ ਹੋ। ਬਹੁਤ ਹੀ ਬਿਹਤਰੀਨ ਤਰੀਕੇ ਦੇ ਨਾਲ ਇਹ ਤੁਹਾਨੂੰ ਦੱਸਦੇ ਨੇ ਕਿ ਤੁਸੀਂ ਇਸ ਟਾਈਮ ਕਿਹੜੀ ਸਟੇਜ ਤੇ ਖੜੇ ਹੋ ਤੇ ਕੀ ਤੁਸੀਂ ਕਰ ਸਕਦੇ ਹੋ।
ਬਿਲਕੁਲ। ਔਰ ਬੈਸਟ ਚੀਜ਼ ਤਾਂ ਇਹੀ ਹੈ ਜੀ, ਕੋਈ ਇਹਦੇ ਫੀਸ ਹੀ ਨਹੀਂ ਹੈ ਸਾਡੀ ਕੰਸਲਟੇਸ਼ਨ ਦਾ, ਹੈ ਨਾ?
ਹਾਂ, ਬਿਲਕੁਲ।
ਬੰਦਾ ਉੱਥੇ ਝਿਜਕਦਾ ਕਿ ਯਾਰ ਮੈਨੂੰ ਕਿਤੇ ਪੱਲਿਓਂ ਪੈਸੇ ਨਾ ਦੇਣੇ ਪੈ ਜੇ, ਕੰਮ ਵੀ ਨਾ ਬਣੇ, ਇਹ ਵੀ ਨਾ। ਸਿਰਫ ਇੱਕ ਸਲਾਹ ਕਰ ਲਓ, ਸਾਨੂੰ ਫੋਨ ਕਰ ਲਓ, ਤੁਹਾਨੂੰ ਗਾਈਡ ਕਰਾਂਗੇ, ਤੁਹਾਨੂੰ ਇਹ ਦੱਸਾਂਗੇ ਅੱਜ ਕੀ ਕਰ ਸਕਦੇ ਹੋ, ਅੱਗੇ ਕੀ ਕਰ ਸਕਦੇ ਹੋ, ਕੀ ਕਰੋ, ਕੀ ਨਾ ਕਰੋ, ਤਾਂ ਕਿ ਤੁਹਾਡਾ ਜਿਹੜਾ ਕੇਸ ਹੈ ਉਹ ਈਜ਼ੀਲੀ ਅਪਰੂਵ ਹੋ ਜਾਏ।
ਬਿਲਕੁਲ, ਬਹੁਤ ਸ਼ੁਕਰੀਆ, ਤੁਸੀਂ ਸਾਡੇ ਦਰਸ਼ਕਾਂ ਦੇ ਸਾਹਮਣੇ ਆਏ, ਰੂਬਰੂ ਹੋਏ, ਬਹੁਤ ਤੁਹਾਡੀ ਮਿਹਰਬਾਨੀ।
Thank you ਜੀ।
ਜ਼ਰੂਰ ਮਿਲਾਂਗੇ ਨੈਕਸਟ ਐਪੀਸੋਡ ਦੇ ਵਿੱਚ।
ਪੱਕਾ ਜੀ, ਧੰਨਵਾਦ ਜੀ।